ਪੰਜਾਬ ਸੁਲਤਾਨ ਬਹੁਤ ਹੀ ਖੂਬਸੂਰਤ ਮਾਰਵਾੜੀ ਵਛੇਰਾ, ਦੋ ਦੰਦ ਅਜੇ ਸ਼ੁਰੂ ਹੀ ਹੁੰਦਾ। ਕਈ ਸੱਜਣਾ ਨੇ ਇਹ ਵਛੇਰੇ ਨੂੰ ਸ਼ੋਆਂ ਦੇ ਉੱਪਰ ਦੇਖਿਆ ਹੋਣਾ, ਕਿਉਂਕਿ ਸ਼ੋਆਂ ਦੇ ਵਿੱਚ ਬਹੁਤ ਚੰਗੀਆਂ ਪੋਜੀਸ਼ਨਾਂ ਇਸ ਵਛੇਰੇ ਨੇ ਹਾਸਲ ਕੀਤੀਆਂ ਨੇ। ਤੇ ਬਲੱਡ ਲਾਈਨ ਦੀ ਗੱਲ ਕਰਾਂ, ਬਲੱਡ ਲਾਈਨ ਵੀ ਇਹਦੀ ਬਹੁਤ ਸਟਰੋਂਗ ਆ, ਮਾਰਕਾ ਤੇ ਬਲੱਡ ਲਾਈਨ, ਤੇ ਤੀਜੀ ਗੱਲ ਆ ਗਈ ਸ਼ੋਆਂ ਦੀ, ਤੇ ਤਿੰਨੇ ਚੀਜ਼ਾਂ ਨੂੰ ਇਹ ਵਛੇਰਾ ਪੂਰਾ ਕਰਦਾ ਜੀ। ਪ੍ਰੋਪਰ ਪੰਜ ਕਲਿਆਣ ਵਛੇਰਾ, ਮੱਥੇ ਪਟਾ, ਤੇ ਬਾਕੀ ਚਾਰੇ ਪੈਰ ਦੇਖ ਲਓ ਇਹਦੇ ਬਿਲਕੁਲ ਬਰਾਬਰ ਚਿੱਟੇ ਆ ਤੇ ਬਹੁਤ ਖੂਬਸੂਰਤ। ਇਹਦੀ ਸਟੱਡ ਸਰਵਿਸ ਜਿਹੜੀ ਓਪਨ ਕਰਤੀ, ਇਹ ਆ ਢੀਂਡਸਾ ਸਟੇਬਲਸ ਤੇ। ਬਾਈ ਹਰਸਿਮਰਨ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਘੋੜਿਆਂ ਦਾ। ਮੁੰਡੇ ਨੇ ਪੜ੍ਹਾਈ ਭਾਵੇਂ ਵਿਦੇਸ਼ ਰਹਿ ਕੇ ਕੀਤੀ ਆ, ਪਰ ਹਰ ਸਾਲ ਦੋ ਤੋਂ ਤਿੰਨ ਮਹੀਨੇ ਇਹਨਾਂ ਘੋੜਿਆਂ ਲਈ ਜ਼ਰੂਰ ਆਉਂਦਾ ਪੰਜਾਬ ਦੇ ਵਿੱਚ। ਤੇ ਇਸ ਵਾਰ ਇਸ ਵਛੇਰੇ ਦੀ ਐਂਟਰੀ ਸ਼ੋਆਂ ਤੇ ਵੀ ਕਰਾਈ, ਤੇ ਬਾਈ ਕਹਿੰਦਾ ਸ਼ੋਆਂ ਦੇ ਉੱਪਰ ਬਿਲਕੁਲ ਸਾਡੀ ਉਮੀਦ ਤੇ ਜਿਹੜਾ ਇਹ ਵਛੇਰਾ ਖਰਾ ਉਤਰਿਆ। ਇਹਦੀ ਸਟੱਡ ਸਰਵਿਸ ਆ ਜਿਹੜੀ ਉਹ ਓਪਨ ਆ। ਬਾਕੀ ਹੋਰ ਜਾਨਵਰ ਵੀ ਮੈਂ ਬਾਈ ਦੇ ਫਾਰਮ ਦੇ ਦਿਖਾਊਂਗਾ ਤੁਹਾਨੂੰ, ਕਿਉਂਕਿ ਜਿੱਥੇ ਸ਼ੋਅ ਕੁਆਲਿਟੀ ਦਾ ਬਾਈ ਸ਼ੌਕੀਨ ਆ, ਉੱਥੇ ਸਵਾਰੀ ਦਾ ਵੀ ਬਹੁਤ ਜ਼ਿਆਦਾ ਸ਼ੌਕੀਨ ਆ। ਇੱਕ ਆਹ ਘੋੜਾ ਬਾਈ ਕੋਲ ਤਕਰੀਬਨ ਛੇ ਸਾਲ ਉਮਰ ਹੋ ਗਈ, ਇਹਦਾ ਬਲੱਡ ਵੀ ਬਹੁਤ ਚੰਗਾ। ਇਹ ਰਾਜਸਥਾਨ ਦੇ ਵਿੱਚ ਖੇਮਪੁਰ ਬਰੀਡ ਹੋਇਆ ਸੀ। ਇਹਦਾ ਪਿਓ ਗ੍ਰੇਟ ਗੈਂਬਲਰ ਤੇ ਇਹਦੀ ਮਾਂ ਵੀ ਬਹੁਤ ਚੰਗੀ ਆ, ਤੇ ਇਹਦੇ ਰਿਜ਼ਲਟ ਵੀ ਬਹੁਤ ਚੰਗੇ ਆਏ ਆ। ਬਾਕੀ ਵੀਰ ਹੋਰੀ ਕਹਿੰਦੇ ਵੀ ਦਸ ਤੋਂ ਪੰਦਰਾਂ ਕਿਲੋਮੀਟਰ ਇਹਨੂੰ ਅਸੀਂ ਘੋੜੇ ਨੂੰ ਹਰ ਰੋਜ਼ ਤੋਰ ਦਿੰਦੇ ਹਾਂ। ਬਾਕੀ ਅਗਰੈਸ਼ਨ ਬਹੁਤ ਆ ਘੋੜੇ ਦੇ ਵਿੱਚ। ਜਿਹੜੇ ਅਬਲਕ ਦੇ ਸ਼ੌਕੀਨ ਆ ਖਾਸ ਕਰਕੇ, ਉਹ ਜ਼ਰੂਰ ਧਿਆਨ ਕਰਿਓ ਇਸ ਘੋੜੇ ਦੇ ਉੱਪਰ। ਬਲੱਡ ਬਹੁਤ ਚੰਗਾ ਤੇ ਫੀਸ ਬਾਈ ਨੇ ਬਹੁਤ ਜੈਨੂਅਨ ਰੱਖੀ ਹੋਈ ਆ। ਜਿਵੇਂ ਅਬਲਕ ਦੇ ਵਿੱਚ ਆਪਾਂ ਡੱਬ ਭਾਲਦੇ ਹੁੰਦੇ ਆ, ਡੱਬ ਬਹੁਤ ਸੋਹਣੇ ਆ ਤੇ ਪ੍ਰੋਪਰ ਮੂੰਹ ਤੇ ਪਟਾ ਇਹਦੇ। ਤੇ ਤਿੰਨ ਤੋਂ ਚਾਰ ਜਾਨਵਰ ਬਾਈ ਕੋਲ ਫੋਰ ਸੇਲ ਵੀ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਾਂ। ਦੋ ਮਾਰਵਾੜੀ ਬਹੁਤ ਚੰਗੀਆਂ ਘੋੜੀਆਂ, ਇੱਕ ਤਾਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਹਿਮਾਲਿਆ ਦੀ ਆ, ਹਿਮਾਲਿਆ ਦੀ ਰੀਜਨਲ ਆ, ਜਿੱਥੇ ਜੰਮੀ ਪਲੀ ਆ ਬਾਈ ਹੋਰਾਂ ਕੋਲ ਸਾਰਾ ਡਾਟਾ। ਤੇ ਬੱਚੇ ਇਸ ਘੋੜੀ ਨੇ ਬਹੁਤ ਚੰਗੇ ਦਿੱਤੇ ਆ। ਚਾਲ ਦੀ ਬਹੁਤ ਸਾਫ਼ ਸੁਥਰੀ ਆ। ਬਾਕੀ ਸ਼ੌਕੀਨ ਬਹੁਤ ਜ਼ਿਆਦੇ ਆ ਤੇ ਸੁਨੱਖੀ ਬਹੁਤ ਜ਼ਿਆਦੇ ਆ, ਕਿਉਂਕਿ ਹਿਮਾਲਿਆ ਦੀਆਂ ਮੈਂ ਜਿੰਨੀਆਂ ਵੀ ਘੋੜੀਆਂ ਦੇਖੀਆਂ ਨੇ ਸਾਰੀਆਂ ਬਰੀਡਿੰਗ ਲਈ ਬਹੁਤ ਚੰਗੀਆਂ ਨੇ, ਤੇ ਉਹਨਾਂ ਚੋਂ ਇੱਕ ਇਹ ਆ, ਤੁਸੀਂ ਬਾਈ ਨਾਲ ਗੱਲ ਕਰ ਲਿਓ। ਤੇ ਦੋ ਆ ਵਛੇਰੇ ਨੇ, ਇੱਕ ਤਾਂ ਤੁਸੀਂ ਜਿਹੜਾ ਮੱਥੇ ਫੁੱਲ ਤਿੰਨ ਪੈਰ ਚਿੱਟਿਆਂ ਦਾ ਵਛੇਰਾ ਦੇਖ ਰਹੇ ਹੋ, ਇਹ ਕਾਲੇ ਕਾਂਟੇ ਦਾ, ਇਹ ਹੋਮ ਬਰੀਡ ਵਛੇਰਾ। ਤੇ ਜਦੋਂ ਆਪਾਂ ਬਰੀਡਰ ਦੇ ਘਰੋਂ ਜਾਨਵਰ ਖਰੀਦਦੇ ਹਾਂ ਤਾਂ ਆਪਾਂ ਨੂੰ ਮਾਂ ਤੇ ਪਿਓ ਦੀ ਜਿਹੜੀ ਡਿਟੇਲ ਉਹ ਪ੍ਰੋਪਰ ਪੂਰੀ ਸਹੀ ਮਿਲ ਜਾਂਦੀ। ਅਕਸਰ ਆਪਾਂ ਦੇਖਦੇ ਹਾਂ ਵੀ ਜਦੋਂ ਕਈ ਵਾਰ ਵਪਾਰੀ ਦੇ ਕਿੱਲੇ ਤੇ ਘੋੜਾ ਚਲਿਆ ਜਾਂਦਾ, ਵਛੇਰਾ ਚਲਿਆ ਜਾਂਦਾ, ਉਹਦੀਆਂ ਲਾਈਨਾਂ ਵੀ ਚੇਂਜ ਹੋ ਜਾਂਦੀਆਂ ਨੇ। ਪਰ ਇਹਦੀ ਆਪਾਂ ਲਾਈਨ ਦੀ ਗੱਲ ਕਰੀਏ ਤਾਂ ਲਿਵਿੰਗ ਲੈਜੈਂਡ ਕਾਲੇ ਕਾਂਟੇ ਦਾ ਪੁੱਤ ਆ ਇਹ। ਦੂਜਾ ਰੁਸਤਮ ਦਾ, ਜਿਹੜਾ ਮੈਂ ਤੁਹਾਨੂੰ ਅਵਲਕ ਘੋੜਾ ਦਿਖਾਇਆ, ਜਿਹੜਾ ਪ੍ਰੋਪਰ ਪੰਜ ਕਲਿਆਣਾ, ਨਾਲ ਤਾਂ ਦੇਖੋ ਇੱਕ ਰਿਜ਼ਲਟ ਦੇਖੋ ਤੁਸੀਂ ਇਸ ਘੋੜੇ ਦਾ ਕਿੰਨਾ ਚੰਗਾ ਆ। ਤੇ ਦੂਜੀ ਗੱਲ ਇਹ ਵਛੇਰਾ ਫੋਰ ਸੇਲ ਵੀ ਆ, ਪ੍ਰੋਪਰ ਪੰਜ ਕਲਿਆਣ ਬੱਚਾ ਜਿਹੜਾ ਉਹ ਰੁਸਤਮ ਨੇ ਬਰੀਡ ਕੀਤਾ। ਬਾਕੀ ਇੱਕ ਆ ਘੋੜੀ ਬਹੁਤ ਚੰਗੀ ਆ, ਇਹਦੀ ਡਿਟੇਲ ਜਿਹੜੀ ਤੁਹਾਨੂੰ ਪੂਰੀ ਵੀਡੀਓ 'ਚ ਦੇਵਾਂਗੇ, ਹੋ ਸਕਦਾ ਇਹ ਵੀ ਬਾਈ ਦੇ ਦੇਣ। ਤੇ ਇਸ ਘੋੜੀ ਨੇ ਵੀ ਬਹੁਤ ਚੰਗੇ ਬੱਚੇ ਪੈਦਾ ਕੀਤੇ ਆ। ਤੇ ਵੀਡੀਓ ਨਾਲ ਬਣੇ ਰਹੋ, ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ। ਆਜੋ ਬਾਈ ਹਰਸਿਮਰਨ ਨਾਲ ਤੁਹਾਡੀ ਹੁਣ ਮੈਂ ਗੱਲਬਾਤ ਕਰਾਉਣਾ ਜੀ।
ਅੱਜ ਪਹੁੰਚੇ ਜੀ ਆਪਾਂ ਪਿੰਡ ਚੌਂਦੇ, ਢੀਂਡਸਾ ਸਟੇਬਲ, ਜ਼ਿਲ੍ਹਾ ਮਲੇਰਕੋਟਲਾ। ਚੌਂਦਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਇਸ ਪਿੰਡ ਦੀ ਟੀਮ ਕਬੱਡੀ ਦੀ ਬਹੁਤ ਤਕੜੀ ਰਹੀ ਆ, ਬਹੁਤ ਤਕੜਾ ਖੇਡੇ ਨੇ ਇਸ ਪਿੰਡ ਦੇ ਪਲੇਅਰ। ਤੇ ਇੱਕ ਗੀਤਕਾਰ ਨੇ ਜੀ ਗੁਰੀ ਚੌਂਦਾ ਜੀ, ਉਹਨਾਂ ਦੇ ਬੇਟੇ ਵੀ ਨਾਲ ਆਪਣੇ ਬੈਠੇ ਆ ਜੀ, ਇਹਨਾਂ ਨੂੰ ਵੀ ਬੜਾ ਘੋੜਿਆਂ ਦਾ ਸ਼ੌਂਕ ਆ। ਸੋ ਅੱਜ ਤੁਹਾਨੂੰ ਬੜੇ ਖੂਬਸੂਰਤ ਦੋ ਸਟੱਡ ਦਿਖਾਉਣੇ ਆ, ਇੱਕ ਵਛੇਰਾ ਤੇ ਇੱਕ ਘੋੜਾ ਬਣ ਚੁੱਕਿਆ ਜੀ ਅਬਲਕ। ਅਬਲਕ ਆਪਣੇ ਇਸ ਸੀਜ਼ਨ ਦੇ ਵਿੱਚ ਪਹਿਲੀ ਵੀਡੀਓ ਮੈਂ ਅਬਲਕ ਘੋੜੇ ਦੀ ਕੀਤੀ ਆ ਤੇ ਤੁਹਾਨੂੰ ਦੇਖ ਕੇ ਬੜਾ ਆਨੰਦ ਆਉਣਾ, ਬੜਾ ਖੂਬਸੂਰਤ ਘੋੜਾ। ਬਾਈ ਹਰਸਿਮਰਨ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬੇਅੰਤ ਵੀਰੇ ਸਾਡੇ ਸਟੇਬਲ ਤੇ ਆਉਣ ਤੇ ਬਹੁਤ ਬਹੁਤ ਸਵਾਗਤ। ਬਾਕੀ ਸਾਰੇ ਦਰਸ਼ਕਾਂ ਦਾ BEANT TULEWAL page ਤੇ ਜਿੰਨੇ ਆਪਣੇ ਸੱਜਣ ਮਿੱਤਰ ਘੋੜਿਆਂ ਵਾਲੇ ਜੁੜੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਵੀਡੀਓ ਦੇਖਣ ਤੇ ਬਹੁਤ ਬਹੁਤ ਧੰਨਵਾਦ।
ਹੋਰ ਬਾਈ ਜੀ ਕਾਇਮ ਹੋ ਜੀ? ਠੀਕ।
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਜੀ?
ਜਿੰਨੇ ਸੱਜਣ ਆਪਣੇ ਨਾਲ ਵੀਡੀਓ 'ਚ ਬੈਠੇ ਬੈਠੇ ਨੇ, ਇੰਟਰੋਡਕਸ਼ਨ ਜ਼ਰੂਰ ਕਰਾਓ ਵੀਰੇ ਜੀ।
ਹਾਂਜੀ ਵੀਰੇ, ਇਹ ਮੇਰੇ ਫਾਦਰ ਸਾਹਿਬ ਨੇਗੇ, ਗੁਰਪ੍ਰੀਤ ਸਿੰਘ ਨਾਮ ਹੈ ਜੀ ਇਹਨਾਂ ਦਾ।
ਜੀ। ਹਾਂਜੀ। ਹੂੰ ਹੂੰ
ਫੇਰ ਆ ਗਿਆ ਬਾਈ ਲਾਡੀ, ਨਾਭੇ ਕੋਲ ਪਿੰਡ ਹੈ ਵੀਰੇ ਦਾ ਸ਼ਾਹਪੁਰ, ਤੁਸੀਂ ਮੇਰੇ ਨਾਲ ਦੇਖਿਆ ਹੋਊਗਾ ਰਿੰਗਾਂ ਦੇ ਵਿੱਚ।
ਹੂੰ ਹਾਂਜੀ ਹਾਂਜੀ, ਮੇਰਾ ਗੋਤੀ ਵੀ ਆ ਬਾਈ। ਬਾਈ
ਤੁਹਾਡਾ ਬਾਈ ਗੋਤੀ ਵੀ ਹੈਗਾ, ਵੀਰੇ ਨੂੰ ਤਾਂ ਸਾਰੇ ਹੀ ਆਪਣੇ ਘੋੜਾ ਪ੍ਰੇਮੀ ਜਾਣਦੇ ਆ।
ਹਾਂ ਜਾਣਦੇ ਆ ਬਾਈ, ਹਾਂ।
ਫੇਰ ਆਪਣਾ ਬਾਈ ਰਾਣਾ ਸਰਪੰਚ ਹੈਗਾ ਧੂਰੀ ਤੋਂ।
ਠੀਕ ਠੀਕ ਹੈ ਬਾਈ।
ਇੱਧਰ ਆਪਣਾ ਛੋਟਾ ਭਰਾ ਆ ਗਿਆ ਜੋਬਨ, ਆਪਣੇ ਫਿਰ ਚਾਚਾ ਜੀ ਆ ਗਏ ਗੁਰਪ੍ਰੀਤ ਸਿੰਘ ਗੁਰਾ ਜੀ।
ਜੋਬਨ, ਠੀਕ ਹੈ ਜੀ। ਠੀਕ ਹੈ ਬਾਈ ਜੀ। ਕਿਉਂਕਿ ਜਦੋਂ ਆਪਾਂ ਕਿਸੇ ਘੋੜਿਆਂ ਦਾ ਸ਼ੂਟ ਕਰਦੇ ਹਾਂ, ਜਿਨ੍ਹਾਂ ਨੂੰ ਸ਼ੌਂਕ ਹੁੰਦਾ ਨਾ, ਉਹ ਆਪਣੇ ਆਪ ਖਿੱਚੇ ਤੁਰੇ ਆਉਂਦੇ ਆ, ਠੀਕ ਹੈ ਨਾ?
ਖਿੱਚੇ ਤੁਰੇ ਆਉਂਦੇ ਨੇ। ਹਾਂਜੀ,
ਕਿਉਂਕਿ ਉਦੋਂ ਚਾਅ ਹੁੰਦਾ, ਜਿਵੇਂ ਕਿਸੇ ਆਪਾਂ ਨੂੰ ਬਰਾਤ ਚੜ੍ਹਨ ਦਾ ਚਾਅ ਹੁੰਦਾ ਨਾ ਵੀ ਅੱਜ ਜਾਵਾਂਗੇ, ਉਵੇਂ ਐ ਹੁੰਦਾ ਵੀ ਅੱਜ ਘੋੜਿਆਂ ਦਾ ਸ਼ੂਟ ਹੋਣਾ ਤੇ ਘੋੜਿਆਂ ਦਾ ਸ਼ੂਟ ਦੇਖਣਾ ਆਪਾਂ ਨੇ।
ਸਹੀ ਗੱਲ। ਸਵੇਰ ਦੇ ਬਾਈ ਸਾਰੇ ਹੀ ਜਾਣੇ ਆਪਣੇ ਤਿਆਰੀ 'ਚ ਜੁਟੇ ਸੀਗੇ ਵੀ ਅੱਜ ਆਪਣਾ ਸ਼ੂਟ ਆ, ਜਿਵੇਂ ਤੁਸੀਂ ਕਹਿੰਦੇ ਹੋ।
ਹੂੰ ਹੂੰ ਹਾਂ ਹਾਂ
ਸਵੇਰ ਦੇ ਸਾਰੇ ਜਾਣ, ਜਿੰਨਾ ਚਿਰ ਤੁਸੀਂ ਆਏ ਨਹੀਂ ਉਨਾ ਚਿਰ ਕੁਛ ਨਾ ਕੁਛ ਚੱਲੀ ਗਿਆ।
ਹਾਂ ਚੱਲੀ ਗਿਆ, ਸਹੀ ਗੱਲ ਆ ਬਾਈ। ਤੇ ਆਪਾਂ ਅੱਜ ਬਾਈ ਆਪਣੇ ਜਾਨਵਰ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵਛੇਰੇ ਦੀ ਗੱਲ ਕਰਾਂ ਬਈ, ਇਸ ਵਾਰ ਤੁਸੀਂ ਸ਼ੋਆਂ ਦੇ ਵਿੱਚ ਵੀ ਲੈ ਕੇ ਗਏ, ਬੜਾ ਸੋਹਣਾ ਮਤਲਬ ਪਰਫਾਰਮ ਕੀਤਾ ਆਪਣੇ ਵਛੇਰੇ ਨੇ ਬਾਈ।
ਹਾਂਜੀ ਵੀਰੇ। ਹਾਂਜੀ ਬਾਈ,
ਇਹਦੀ ਡਿਟੇਲ ਕੀ ਹੈ ਵੀਰੇ ਵਛੇਰੇ ਦੀ?
ਇਹਦਾ ਬਾਈ ਨਾਮ ਹੈ ਪੰਜਾਬ ਸੁਲਤਾਨ ਜੀ।
ਜੀ।
ਉਮਰ ਹੋ ਗਈ ਇਹਦੀ ਸਾਢੇ ਅਠਾਈ ਮਹੀਨੇ ਸਹੀ।
ਠੀਕ ਹੈ ਬਾਈ।
ਤੇ ਬਾਪ ਇਹਦਾ ਉਦੇ ਰਾਜ ਆ ਜੀ ਬਾਈ ਬਿੱਟੂ ਪਮਾਲ ਵਾਲਾ। ਦਾਦਾ ਆ ਗਿਆ ਦੇਵਰਾਜ ਰਣੀ ਆ ਬਾਈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਮਾਂ ਇਹਦੀ ਹੈਗੀ ਆ ਬਾਈ ਡਾਇਰੈਕਟਰ ਰਤਨਾਕਰ ਘੋੜਾ, ਜਿਹੜਾ ਹੁਣ ਐਕਸਪਾਇਰ ਹੋ ਗਿਆ ਪਿੱਛੇ ਜੇ।
ਹਾਂਜੀ ਹਾਂਜੀ।
ਮਾਂ ਇਹਦੀ ਬਾਈ ਉਹਦੀ ਡਾਇਰੈਕਟ ਹੈ। ਪਹਿਲੀ ਵਾਰੀ ਉਹ ਅਸੀਂ ਬਸ ਇਸ ਬਛੇਰੇ ਦੇ ਨਾਲ ਆਪ ਵੀ ਪਹਿਲੀ ਵਾਰੀ ਰਿੰਗ 'ਚ ਉਤਰੇ ਸੀਗੇ।
ਅੱਛਾ ਬਾਈ।
ਬਛੇਰਾ ਵੀ ਬਹੁਤ ਪਹਿਲੀ ਵਾਰੀ ਰਿੰਗ 'ਚ ਉਤਾਰਿਆ, ਬਹੁਤ ਸੋਹਣਾ ਪਰਫਾਰਮ ਹੋਇਆ, ਜਾਣੀ ਬੱਚੇ ਨੇ ਸਾਡਾ ਮਨ ਪੂਰਾ ਖੁਸ਼ ਕਰਤਾ ਜੀ।
ਹੂੰ। ਠੀਕ ਹੈ ਬਾਈ। ਅੱਛਾ, ਆਪਣਾ ਮਤਲਬ ਪਹਿਲੇ ਹੀ ਬੱਚਾ ਸੀ ਜਿਹੜਾ ਆਪਾਂ, ਇਹ ਤੋਂ ਪਹਿਲਾਂ ਆਪਾਂ ਨੂੰ ਕੋਈ ਤਜਰਬਾ ਹੈ ਨਹੀਂ ਸੀ ਬਾਈ ਰਿੰਗਾਂ ਦਾ?
ਇਹ ਤੋਂ ਪਹਿਲਾਂ ਬਾਈ ਆਪਾਂ ਨੂੰ ਵੀ ਕੋਈ ਤਜਰਬਾ ਨਹੀਂ ਸੀਗਾ, ਬਛੇਰੇ ਨੂੰ ਵੀ ਕੋਈ ਤਜਰਬਾ ਨਹੀਂ ਸੀ ਬਾਈ।
ਅੱਛਾ। ਠੀਕ ਹੈ ਬਾਈ।
ਹਾਂਜੀ ਹਾਂ, ਆਪ ਵੀ ਪਹਿਲੀ ਵਾਰੀ ਉਤਰੇ ਆ ਤਾਂ ਲਾਡੀ ਵੀਰੇ ਨੂੰ ਤਾਂ ਚਲੋ ਤਜਰਬਾ ਹੈਗਾ ਸੀ, ਮੈਂ ਤਾਂ ਘੋੜਾ ਵੀ ਪਹਿਲੀ ਵਾਰੀ ਰਿੰਗ 'ਚ ਫੜਿਆ ਸੀ ਬਾਈ।
ਹੂੰ। ਹਾਂ ਹਾਂ। ਨਹੀਂ ਚਲੋ ਬਾਈ, ਹੌਲੀ ਹੌਲੀ ਜਦੋਂ ਆਪਾਂ ਕਿਸੇ ਚੀਜ਼ 'ਚ ਹਿੱਸਾ ਲੈਂਦੇ ਹਾਂ, ਪਾਰਟੀਸਪੇਟ ਕਰਦੇ ਹਾਂ, ਐਟੋਮੈਟਿਕਲੀ ਆਪਾਂ ਨੂੰ ਤਜਰਬਾ ਆਈ ਜਾਂਦਾ ਟਾਈਮ ਟੂ ਟਾਈਮ।
ਹਾਂਜੀ, ਇਹ ਤਾਂ ਹੈ ਵੀਰੇ। ਹਾਂਜੀ,
ਠੀਕ ਆ ਬਾਈ। ਤੇ ਪੰਜਾਬ ਸੁਲਤਾਨ ਸਾਢੇ ਅਠਾਈ ਮਹੀਨੇ ਦਾ ਹੋ ਗਿਆ। ਇਹ ਇਹ ਆਪਾਂ ਘੋੜੀਆਂ ਤੇ ਛੱਡਿਆ ਬਾਈ ਸਿਮਰਨ ਪਹਿਲਾਂ?
ਸਾਢੇ ਅਠਾਈ ਮਹੀਨਿਆਂ ਦਾ ਇਹ ਬਾਈ। ਆਪਣੇ ਕੋਲ ਹੀ ਦੋ ਘੋੜੀਆਂ ਇਹ ਤੋਂ ਗੱਭਣ ਨੇਗੀਆਂ, ਇੱਕ ਹਿਮਾਲਿਆ ਦੀ ਹੈ ਨੀਲੀ ਘੋੜੀ, ਆਪਾਂ ਵੀਡੀਓ 'ਚ ਦਿਖਾਵਾਂਗੇ, ਉਹ ਹੋਊਗੀ ਸਵਾ ਕੁ ਸੱਤ ਮਹੀਨਿਆਂ ਦੀ ਚੈੱਕ ਪਾਸ ਹੈ ਬਾਈ।
ਠੀਕ ਹੈ ਜੀ। ਜੀ। ਅੱਛਾ ਬਾਈ।
ਇੱਕ ਆਪਣੇ ਕੋਲ ਪੰਜ ਕਲਿਆਣੀ ਘੋੜੀ ਹੈਗੀ, ਕਾਲੀ ਮੱਥੇ ਪੱਟੇ ਦੀ ਪੰਜ ਕਲਿਆਣ, ਉਹ ਬਾਈ ਵਨਰਾਜ ਦੀ ਹੈਗੀ, ਢਾਈ ਕੁ ਮਹੀਨਿਆਂ ਦੀ ਬਾਈ, ਉਹ ਕਨਫਰਮ ਹੋ ਗਈ।
ਠੀਕ ਹੈ ਬਾਈ। ਹੂੰ ਹੂੰ। ਠੀਕ ਆ ਬਾਈ।
ਮਤਲਬ ਆਪਣੇ ਛੋਟੀ ਉਮਰ ਦੀ ਛੱਡਤਾ ਸੀ ਇਹ ਪਹਿਲਾਂ ਬਾਈ ਵਛੇਰਾ?
ਹਾਂਜੀ ਬਾਈ, ਆਪਾਂ ਆਪਣੇ ਕੋਲੇ ਜਦੋਂ ਬੱਚਾ ਆਪਾਂ ਲਿਆ ਸੀਗਾ ਬਾਈ, ਉਦੋਂ ਇਹਦੀ ਛੇ ਕੁ ਮਹੀਨੇ ਦੀ ਉਮਰ ਸੀ, ਆਪਾਂ ਹੀ ਪਾਲਿਆ, ਆਪਾਂ ਹੀ ਤਿਆਰ ਕਰਿਆ ਤੇ ਘਰੇ ਬਾਈ ਘੋੜੀਆਂ ਤੇ ਛੱਡਦਾ ਸੀ, ਬਾਹਰੇ ਨਹੀਂ ਹੁਣ ਛੱਡਿਆ ਸੀਗਾ ਹਾਲੇ ਤੱਕ।
ਅੱਛਾ ਬਾਈ। ਠੀਕ ਹੈ ਬਾਈ, ਪਹਿਲਾਂ ਵੀ ਆਪ ਚਲੋ ਤੁਸੀਂ ਦੇਖ ਲਓਗੇ ਹਨਾ ਬਾਈ।
ਹਾਂਜੀ, ਦੇਖ ਲਿਆ। ਹਾਂਜੀ,
ਬਿਲਕੁਲ ਬਿਲਕੁਲ। ਤੇ ਫਿਰ ਇਹ ਆਪਣੇ ਛੇ ਮਹੀਨੇ ਇਹ ਬਰੀਡ ਕਿੱਥੇ ਹੋਇਆ ਵੀਰੇ?
ਇਹ ਬਾਈ ਬਰੀਡ ਹੋਇਆ ਹਰਿਆਣੇ 'ਚ ਬਾਈ ਦੀਪਕ ਜਲਾਣਾ, ਸਾਰੇ ਜਾਣਦੇ ਆ।
ਠੀਕ ਆ, ਬਹੁਤ ਚੰਗੇ ਜਾਨਵਰ ਨੇ ਵੀਰੇ ਕੋਲੇ।
ਹਾਂਜੀ, ਉਹਨਾਂ ਦੇ ਘਰੇ ਬਾਈ ਬਰੀਡ ਹੋਇਆ।
ਹੂੰ ਹੂੰ।
ਫੇਰ ਬਾਈ ਆਪਣੇ ਮਿੱਤਰ ਹੀ ਨੇਗੇ ਥੂਹੀ ਵਾਲੇ ਬਾਈ ਟੋਨੀ ਹੋਣੀ, ਰਫੀਕ ਹੋਣੀ, ਉਹਨਾਂ ਕੋਲ ਆ ਗਿਆ ਸੀ।
ਹਾਂਜੀ ਹਾਂਜੀ ਬਾਈ।
ਉਹ ਇਹਦੀ ਮਾਂ ਤੇ ਮਾਂ ਦੇ ਪਿੱਛੇ ਹੀ ਆਇਆ ਸੀਗਾ ਉਹਨਾਂ ਤੋਂ। ਫਿਰ ਆਪਾਂ ਜਾਣੀ ਛੇ ਸਾਢੇ ਕੁ ਛੇ ਮਹੀਨੇ ਦਾ ਸੀਗਾ ਬੱਚਾ, ਉਦੋਂ ਆਪਾਂ ਲੈ ਲਿਆ ਸੀ।
ਠੀਕ ਆ ਬਾਈ। ਹਾਂ, ਉਹਨਾਂ ਦੀ ਮੈਂ ਦੇਖਿਆ ਘੋੜੀ ਬਾਈ ਬੜੀ ਚੰਗੀ ਆ ਉਹ।
ਹਾਂਜੀ ਬਾਈ, ਇਹਦੀ ਮਾਂ ਬਹੁਤ ਚੰਗੀ ਹੈ ਜੀ, ਬਹੁਤ ਉਹਨੇ ਆਪਦੇ ਆਪ ਨੂੰ ਪ੍ਰੂਵ ਕੀਤਾ ਬੱਚਿਆਂ ਦੇ ਵਿੱਚ।
ਹੂੰ ਹੂੰ। ਹਾਂ, ਲੈਂਥ ਲੌਂਥ ਬਹੁਤ ਚੰਗੀ ਆ। ਬਾਕੀ ਸਟਾਕ ਬਾਈ ਉਹਨਾਂ ਕੋਲ ਬਰੀਡਿੰਗ ਤੇ ਜ਼ਿਆਦਾ ਫੋਕਸ ਕਰਦੇ ਨੇ ਉਹ।
ਜ਼ਿਆਦਾ ਫੋਕਸ ਬਰੀਡਿੰਗ ਤੇ, ਆਪਣੇ ਵਾਂਗੂ ਬਰੀਡਿੰਗ ਤੇ ਹੀ ਫੋਕਸ ਬਾਈ ਜ਼ਿਆਦਾ ਉਹਨਾਂ ਦਾ।
ਬਿਲਕੁਲ। ਹੂੰ ਹੂੰ। ਠੀਕ ਠੀਕ ਆ ਬਾਈ। ਤੇ ਇਹਦੀ ਫਿਰ ਫੀਸ ਕਿੰਨੀ ਰੱਖੀ ਆ ਬਾਈ?
ਇਹਦੀ ਬਾਈ ਹੁਣ ਆਪਾਂ ਸਟਾਰਟ ਕੀਤਾ ਬਾਈ, ਇਕੱਤੀ ਹਜ਼ਾਰ ਰੁਪਏ ਇਹਦੀ ਫੀਸ ਰੱਖੀ ਹੈ।
ਠੀਕ ਆ ਬਾਈ।
ਹਾਂਜੀ
ਠੀਕ ਹੈ ਜੀ, ਇਕੱਤੀ ਹਜ਼ਾਰ ਰੁਪਏ ਫੀਸ ਰੱਖਿਆ। ਤੇ ਸਟੇਬਲ ਵਗੈਰਾ ਦਾ ਸਿਮਰਨ ਵੀਰੇ ਹੈਗਾ?
ਬਾਈ, ਆਪਣੇ ਕੋਲ ਬਹੁਤ ਥਾਂ ਹੈਗਾ ਜੀ, ਕੋਈ ਸੱਜਣ ਮਿੱਤਰ ਦੂਰੋਂ ਆਉਂਦਾ ਬਾਈ, ਬੰਦਿਆਂ ਦੇ ਰਹਿਣ ਵਾਸਤੇ, ਰਿਹਾਇਸ਼ ਵਾਸਤੇ ਵੀ ਆਪਣੇ ਕੋਲ ਥਾਂ, ਬਾਕੀ ਘੋੜੀਆਂ ਦੇ ਸਟੇਬਲਿੰਗ ਵਾਸਤੇ ਵੀ, ਡਾਕਟਰ ਦੀ ਵੀ ਨਹੀਂ ਕੋਈ ਕਮੀ ਹੈਗੀ, ਸਾਰੀਆਂ ਮਤਲਬ ਫੈਸਿਲਿਟੀਆਂ ਆਪਣੇ ਫਾਰਮ 'ਤੇ ਹੈਗੀਆਂ ਨੇ ਵੀਰੇ।
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਤੇ ਹੁਣ ਮੈਂ ਕੱਦ ਪੁੱਛਣਾ ਭੁੱਲ ਗਿਆ, ਕਿਉਂਕਿ ਕੱਦ ਸੱਜਣ ਹਰ ਇੱਕ ਕੱਦ ਤੇ ਫੋਕਸ ਕਰਦੇ ਹੁੰਦੇ ਨੇ। ਕੱਦ ਕਿੰਨਾ ਆਪਣੇ ਵਛੇਰੇ ਦਾ ਬਾਈ?
ਕੱਦ ਵੀਰੇ ਇਹਦਾ ਖੁੱਲ੍ਹਾ ਸਾਢੇ ਚੌਂਹਠ ਹੈ ਜੀ, ਫੱਟੀ ਵਾਲਾ।
ਠੀਕ ਹੈ ਬਾਈ।
ਹਾਂਜੀ ਵੀਰੇ।
ਅਜੇ ਸਾਢੇ ਅਠਾਈ ਮਹੀਨੇ ਜਿਵੇਂ ਉਮਰ ਹੋਈ ਹੈ, ਮੈਨੂੰ ਢਾਈ ਸਾਲ ਦੇ ਨੇੜੇ ਹੋਇਆ ਅਜੇ, ਵੀ ਚੰਗਾ ਕੱਦ ਕਰ ਜੂਗਾ ਆਪਦੇ।
ਹਾਂਜੀ, ਬਹੁਤ ਸੋਹਣਾ ਕੱਦ ਕਰੂਗਾ ਬਾਈ, ਜਿਵੇਂ ਚੌਂਹਠ ਪੈਂਹਠ ਇੰਚ ਦੇ ਘੋੜੇ ਅੱਗੇ ਇੰਨੇ ਕੀ ਹੁੰਦੇ ਸੀ, ਇਹ ਤਾਂ ਹਲੇ ਦੋ ਦੰਦ ਬਛੇਰਾ ਹੁਣ ਸਾਢੇ ਚੌਂਹਠ ਇੰਚ ਹੋਇਆ ਖੜਾ, ਕਹਿਣ ਨੂੰ ਤਾਂ ਚਾਹੇ ਪੈਂਹਠ ਕਹਿ ਲਓ, ਪਰ ਖੁੱਲ੍ਹਾ ਜਾਣੀ ਸਾਢੇ ਚੌਂਹਠ ਇਹਦਾ ਫੱਟੀ ਵਾਲਾ ਕੱਦ।
ਹੂੰ। ਹਾਂ। ਹੂੰ ਹੂੰ। ਹੂੰ ਹੂੰ। ਹਾਂ। ਹੂੰ, ਬਿਲਕੁਲ। ਬਾਕੀ ਪ੍ਰੈਜ਼ੈਂਟ ਬਾਈ ਬਹੁਤ ਸੋਹਣਾ ਕਰਦਾ ਇਹ।
ਹਾਂਜੀ ਬਾਈ, ਖੜਨ ਖੁੜਨ ਦਾ ਉੱਦਾਂ ਵੀ ਬੱਚੇ 'ਚ ਐਟੀਟਿਊਡ, ਆਪਦੇ ਆਪ ਨੂੰ ਸ਼ੋਅ ਕਰਨ ਦਾ ਤਰੀਕਾ, ਜਿਵੇਂ ਇੱਕ ਮਾਡਲ ਵਾਂਗੂ ਆਪਦੇ ਆਪ ਨੂੰ ਸ਼ੋਅ ਕਰਦਾ।
ਕਿਉਂ? ਹਾਂ। ਹੂੰ। ਹਰਸਿਮਰਨ, ਜਿਵੇਂ ਤੁਸੀਂ ਪਹਿਲਾਂ ਵਛੇਰਾ ਮੈਂ ਛੇ ਮਹੀਨੇ ਦਾ ਖਰੀਦਿਆ ਬਾਈ, ਸ਼ੋਆਂ 'ਚ ਜਾ ਕੇ ਕੁਝ ਫਰਕ ਪਿਆ ਜਾਂ ਪਹਿਲਾਂ ਵੀ ਇਹੀ ਖੜਦਾ ਸੀ ਇਹ?
ਹਾਂਜੀ ਵੀਰੇ। ਵੀਰੇ ਟਰੋਟ ਵਗੈਰਾ ਤਾਂ ਇਹਦੇ 'ਚ ਜਿਵੇਂ ਬਾਏ ਬਰਥ ਨੈਚੁਰਲੀ ਜਦੋਂ ਅਸੀਂ ਦੇਖਿਆ ਵੀ ਸੀਗਾ ਪਹਿਲਾਂ ਬੱਚਾ ਲੈਣ ਤੋਂ, ਉਦੋਂ ਇਹਦੀ ਖੜਨੀ ਖੁੜਨੀ ਤੇ ਟਰੋਟ ਵਗੈਰਾ ਬਹੁਤ ਜ਼ਿਆਦਾ ਸੋਹਣਾ ਸੀਗਾ।
ਹੂੰ ਹੂੰ। ਅੱਛਾ ਬਾਈ। ਠੀਕ ਹੈ ਬਾਈ।
ਬਾਕੀ ਜਦੋਂ ਫਿਰ ਸ਼ੋਅ ਦੇ ਵਿੱਚ ਉਤਰਿਆ, ਜਿਵੇਂ ਆਪਾਂ ਵੀ ਬੰਦਾ ਵੀ ਸਿੱਖਦਾ ਸਾਰਾ ਕੁਛ, ਜਾਨਵਰ ਵੀ ਉਵੇਂ ਹੀ ਸਮਝਦਾਰ ਜਾਨਵਰ ਇਹ ਵੀ ਸਿੱਖਦਾ।
ਹੂੰ, ਸਿੱਖਦਾ। ਹੂੰ ਹੂੰ ਹੂੰ।
ਉੱਥੇ ਫਿਰ ਇਹਨੂੰ ਜਦ ਅਸੀਂ ਪ੍ਰੈਜੈਂਟ ਕਰਦੇ ਸੀਗੇ, ਖੜਨਾ ਵਗੈਰਾ ਦੱਸਦੇ ਸੀ, ਕਮਾਂਡ ਦਿੰਦੇ ਸੀਗੇ।
ਹੂੰ।
ਇੱਥੇ ਵੀ ਇਹਦੀ ਜਿਹੜੀ ਸ਼ੋਅ ਵਾਸਤੇ ਸਪੈਸ਼ਲ ਤਿਆਰੀ ਅਸੀਂ ਇਹਨੂੰ ਕੀਤੀ ਹੈ, ਐਕਸਰਸਾਈਜ਼ ਦਿੱਤੀ ਹੈ, ਖੜਾਉਂਦੇ ਵੀ ਸੀ, ਐਕਸਰਸਾਈਜ਼ ਵੀ ਉਵੇਂ ਹੀ ਬਾਈ ਸਿੱਖਦਾ ਸਿੱਖਦਾ ਆਪਦੇ ਆਪ ਨੂੰ ਜਾਣੀ ਨਿਖਰ ਕੇ ਹੀ ਇਹਨੇ ਸਾਨੂੰ ਪ੍ਰੈਜੈਂਟ ਕਰਕੇ ਦਿੱਤਾ ਹੈਗਾ, ਪਿੱਛੇ ਨੂੰ ਨਹੀਂ ਲੈ ਕੇ ਗਿਆ।
ਠੀਕ ਹੈ। ਖੜਾਉਂਦੇ ਖੜਾਉਂਦੇ ਸੀ ਉਸ ਹਿਸਾਬ ਨਾਲ ਬਾਈ। ਹੂੰ। ਠੀਕ ਹੈ ਬਾਈ। ਬਿਲਕੁਲ ਵੀਰੇ, ਨਹੀਂ ਚੰਗਾ ਬਾਈ, ਦਿਨ ਪਰ ਦਿਨ ਬੰਦਾ ਸਿੱਖਦਾ ਜਾਂਦਾ, ਜਾਨਵਰ ਵੀ ਨਾਲ ਸਿੱਖਦਾ ਬਾਈ ਉਹਦੇ।
ਜਾਨਵਰ ਵੀ ਸਿੱਖਦਾ। ਹਾਂਜੀ।
ਬਿਲਕੁਲ ਬਾਈ। ਤੇ ਦੂਜਾ ਜਿਹੜਾ ਘੋੜਾ ਆਪਣਾ ਬਾਈ ਅਬਲਕ।
ਅਬਲਕ ਘੋੜਾ ਵੀਰੇ ਰੁਸਤਮ ਨਾਮ ਹੈ ਜੀ, ਉਮਰ ਹੋ ਗਈ ਉਹਦੀ ਤਕਰੀਬਨ ਛੇ ਕੁ ਸਾਲ ਉਮਰ ਹੋ ਗਈ ਬਾਈ।
ਅੱਛਾ ਜੀ। ਅੱਛਾ ਬਾਈ।
ਉਹਦਾ ਬਾਪ ਹੈ ਗ੍ਰੇਟ ਗੈਂਬਲਰ ਤੇ ਦਾਦਾ ਆ ਗਿਆ ਅਲੀਸ਼ਾਨ ਰੋਟਗੜ੍ਹ ਬਾਈ।
ਠੀਕ ਹੈ ਬਾਈ। ਜੀ।
ਇਹ ਬਰੀਡ ਹੋਇਆ ਖੇਮਪੁਰ ਆਪਣੇ ਬਾਈ ਸ਼ਾਂਤਨੂ ਉਹਨਾਂ ਕੋਲ, ਉੱਥੋਂ ਇਹ ਵੀ ਬੱਚਾ ਆਪਾਂ ਨੇ ਛੇ ਸੱਤ ਕੁ ਮਹੀਨੇ ਦੀ ਏਜ ਦਾ ਹੀ ਲਿਆ ਸੀਗਾ।
ਜੀ।
ਤੇ ਬਾਈ ਮਾਂ ਇਹਦੀ ਬਹੁਤ ਚੰਗੀ, ਜਾਣੀ ਬਾਈ ਉਹਨੀ ਦੱਸਦੇ ਵੀ ਹੁਣ ਤੱਕ ਰਿਕਾਰਡੇਬਲ ਪ੍ਰਾਈਸ ਤੇ ਵੇਚੀ ਹੋਈ ਇਹਦੀ ਮਾਂ ਉਹਨਾਂ ਨੇ।
ਇਹਦੀ ਅਬਲਕ ਆ ਮਾਂ ਵੀਰੇ?
ਇਹਦੀ ਮਾਂ ਵੀਰੇ ਅਬਲਕ ਸੀਗੀ, ਉਦੈਪੁਰ ਇੰਟੂ ਕਰੋਲੀ ਪੈਲੇਸ ਲਾਈਨ ਚੋਂ ਇਹਦੀ ਮਾਂ ਗੀ। ਦੋਨੇ ਲਾਈਨਾਂ ਬਹੁਤ ਮਾਂ ਦੀਆਂ ਪਿੱਛੋਂ ਚੰਗੀਆਂ ਭਿੜਦੀਆਂ ਨੇਗੀਆਂ।
ਠੀਕ ਹੈ ਬਾਈ।
ਤੇ ਬਾਈ ਪੈਂਟੋਂ ਬਾਹਰ ਹੈ ਕੱਦ ਇਸ ਵਕਤ। ਬੱਚੇ ਬਹੁਤ ਸੋਹਣੇ ਆ ਗਏ ਬਾਈ, ਜਿਹੇ ਜੀ ਮੰਨ ਲਓ ਵੀ ਮਾਰਵਾੜੀ ਘੋੜੀਆਂ ਤੇ ਬਾਈ ਘੋੜੀਆਂ ਤੋਂ ਉੱਪਰ ਬੱਚੇ ਦਿੱਤੇ ਨੇ ਬਾਈ। ਇੱਕ ਤਾਂ ਆਪਣੇ ਕੋਲ ਹੀ ਪੰਜ ਕਲਿਆਣ ਬਸ਼ੇਰਾ ਖੜਾ, ਇੱਕ ਆਪਣੇ ਕੋਲੇ ਪ੍ਰਭਾਤ ਦੀ ਘੋੜੀ ਹੈ ਬਾਈ, ਉਹਦੇ ਪਿੱਛੇ ਇਹਦੀ ਬੱਚੀ ਆਈ ਸੀਗੀ, ਮੱਥੇ ਫੁੱਲ ਦੀ, ਪਿਛਲੇ ਦੋ ਪੈਰ ਚਿੱਟੇ ਸੀ, ਬਹੁਤ ਜ਼ਿਆਦਾ ਸੋਹਣੀ ਸੀਗੀ।
ਹੂੰ ਹੂੰ ਠੀਕ ਹੈ ਬਾਈ।
ਉਹ ਕਿਸੇ ਕਾਰਨ ਕਰਕੇ ਚਲੋ ਬਚੀ ਨਹੀਂ ਹੈਗੀ, ਐਕਸਪਾਇਰ ਹੋ ਗਈ ਸੀ।
ਠੀਕ ਹੈ।
ਪਰ ਜਾਣੀ ਰਿਜ਼ਲਟ ਵਾਲੇ ਤਾਂ ਇਹਨੇ ਦੁੱਖੇ ਤੋੜੇ ਹੋਏ ਨੇ ਬਾਈ।
ਨਹੀਂ ਬਾਈ, ਬਲੱਡ ਬਹੁਤ ਚੰਗਾ ਖੜਿਆ, ਜਿਵੇਂ ਤੁਸੀਂ ਕਿਹਾ ਵੀ ਖੇਮਪੁਰ ਜੰਮਿਆ ਉਧਰ, ਤਕਰੀਬਨ ਇਹ ਲਾ ਲਓ ਵੀ ਹੁਣ ਆਪਣੇ ਨਵੇਂ ਬੰਦੇ ਫੋਕਸ ਕਰਨ ਲੱਗੇ ਨੇ ਬਰੀਡਿੰਗ ਤੇ ਵੀ ਘੋੜੀ ਅਸੀਂ ਇਹੋ ਜਿਹੀ ਲੈਣੀ ਹੈ, ਇਹ ਲਾਈਨ ਤੇ ਬਰੀਡ ਕਰਾਉਣਾ। ਉਹ ਬੰਦੇ ਪੁਰਾਣੇ ਚੱਲੇ ਹੋਏ ਆ।
ਉਹ ਬਾਈ ਬੰਦੇ ਪੁਰਾਣੇ ਆ, ਬਰੀਡ ਵੀ ਹੁਣ ਤੁਸੀਂ ਦੇਖੋ ਵੀ ਮਾਰਵਾੜੀ ਬਰੀਡ ਵੀ ਉਧਰ ਦੀ ਹੈ, ਬੈਕਗ੍ਰਾਉਂਡ ਜੇ ਆਪਾਂ ਦੇਖੀਏ ਉਹ ਜਾਣੀ ਬੰਦੇ ਖਿੜੇ ਹੀ ਇਹਦੇ ਚੋਂ, ਸ਼ੁਰੂਆਤ ਉਹਨਾਂ ਦਾ ਪਿਛੋਕੜ ਹੀ ਮੈਂ ਕਹਿੰਦਾ ਵੀ ਆਪਾਂ ਇਹਨਾਂ ਚੋਂ ਹੀ ਉਹਨਾਂ ਦਾ ਨਿਕਲਿਆਗਾ।
ਸਹੀ ਗੱਲ ਆ ਬਾਈ।
ਉਧਰ ਜਿਹੜੀ ਬਰੀਡ 'ਚ ਸੁਧਾਰ ਹੋਇਆ ਸ਼ੁਰੂ ਤੋਂ ਉਧਰੋਂ ਹੀ ਹੋਇਆ ਬਾਈ।
ਬਿਲਕੁਲ। ਤੇ ਆਬਲਕ ਦਾ ਬਾਈ ਜਿਨ੍ਹਾਂ ਨੂੰ ਤਾਂ ਚਸਕਾ ਉਹਨਾਂ ਨੂੰ ਤਾਂ ਬਾਹਲਾ ਜ਼ਿਆਦਾ ਨਜਾਇਜ਼ ਆ, ਜੀ ਜਾਂਦਾ ਹੀ ਆ। ਤੁਹਾਨੂੰ ਜਦੋਂ ਇਹ ਛੋਟਾ ਬੱਚਾ ਖਰੀਦਿਆ ਸੀ ਆਬਲਕ ਦਾ ਚਸਕਾ ਹੈ ਸੀ ਉਦੋਂ ਬਾਈ?
ਬਾਈ ਅਬਲਕ ਦਾ ਚਸਕਾ ਸੀ, ਇਹਦੀ ਅਸੀਂ ਫੋਟੋ ਦੇਖੀ ਸੀਗੀ।
ਅੱਛਾ।
ਫੇਸਬੁੱਕ ਤੇ ਬਾਈ, ਮੈਨੂੰ ਲੱਗਦਾ ਸ਼ਾਇਦ ਬਾਈ ਗੁਰਦੇਵ ਨੇ ਪਾਈ ਸੀ ਫੋਟੋ ਇਹਦੀ।
ਅੱਛਾ ਬਾਈ।
ਬਸ ਅਸੀਂ ਫੋਟੋ ਤੋਂ ਹੀ ਪਸੰਦ ਕਰ ਲਿਆ ਸੀ ਬਾਈ, ਅਸੀਂ ਦੇਖਣ ਵੀ ਨਹੀਂ ਗਏ। ਆਪਣੇ ਇਹ ਭਰਾ ਨੇ ਗਏ ਅਮਰਿੰਦਰ ਮਾਨ, ਮੇਰਾ ਉਸਤਾਦ ਵੀ ਹੈ, ਮੇਰਾ ਭਰਾ ਵੀ ਹੈ।
ਠੀਕ ਹੈ ਬਾਈ।
ਉਹ ਗ੍ਰੇਟ ਗੈਂਬਲਰ ਤੋਂ ਘੋੜੀਆਂ ਮੇਟ ਕਰਾਉਣ ਗਏ ਸੀ ਦੋ।
ਅੱਛਾ, ਉੱਥੇ ਖੇਮਪੁਰ।
ਉੱਥੇ ਖੇਮਪੁਰ।
ਅੱਛਾ ਬਾਈ।
ਤੇ ਆਪਾਂ ਬਾਈਆਂ ਨੂੰ ਕਹਿਤਾ ਸੀ ਵੀ ਮੁੜਦੇ ਹੋਏ ਆਪਣਾ ਬੱਚਾ ਚਾੜ ਲਿਆਇਓ।
ਅੱਛਾ ਜੀ।
ਬਾਈ ਨੇ ਬਹੁਤ ਜ਼ੋਰ ਲਾਇਆ ਵੀ ਤੁਸੀਂ ਨਾਲ ਚੱਲੋ, ਵੀ ਐਂ ਦੇਖੇ ਬਿਨਾਂ ਕਾਹਨੂੰ, ਪਰ ਆਪਾਂ ਨੂੰ ਬਸ ਪਸੰਦ ਇੱਕ ਚੀਜ਼ ਇੰਨੀ ਆ ਗਈ ਸੀਗੀ, ਫਿਰ ਬਾਈ ਨੇ ਲੈ ਕੇ ਆਂਦਾ। ਯਾਨੀ ਸ਼ੁਰੂਆਤ ਪਹਿਲਾਂ ਆਪਾਂ ਇੱਕੋ ਹੀ ਘੋੜੀ ਰੱਖਦੇ ਹੁੰਦੇ ਸੀਗੇ, ਫਿਰ ਇਹ ਬੱਚਾ ਲਿਆ। ਬਸ ਫਿਰ ਬਾਈ ਦੀ ਮਦਦ ਨਾਲ ਹੀ ਸਾਰੀਆਂ ਘੋੜੀਆਂ ਸਟੇਬਲ ਖੜਾ ਕਰਨ ਦੇ ਪਿੱਛੇ ਜਾਣੀ ਬਾਈ ਅਮਰਿੰਦਰ ਦਾ ਹੀ ਹੱਥ ਹੈ ਜੀ ਸਾਰਾ।
ਨਹੀਂ ਅੱਜ ਬਹੁਤ ਚੰਗਾ ਸਟਾਕ ਆ, ਚਲੋ ਆਪਾਂ ਘੱਟ ਜਾਨਵਰ ਦਿਖਾਇਆ ਵੀਡੀਓ ਵਿੱਚ, ਪਰ ਸਟਾਕ ਸਾਰੇ ਹੀ ਚੰਗਾ ਵੀਰੇ। ਤੇ ਜਿਵੇਂ ਆਪਾਂ ਹੁਣ ਗੱਲ ਕਰੀਏ ਇਹਦੀ ਬਾਈ, ਛੇ ਸਾਲ ਦਾ ਹੋ ਗਿਆ ਆਪਣਾ ਰੁਸਤਮ। ਠੀਕ ਆ ਬਾਈ। ਤੇ ਬੱਚੇ ਚਲੋ ਬਹੁਤ ਸੋਹਣੇ ਆ, ਇਹਦੀ ਫੀਸ ਕਿੰਨੀ ਰੱਖੀ ਆਪਾਂ ਬਾਈ?
ਇਹਦੀ ਫੀਸ ਬਾਈ ਆਪਾਂ ਜਾਇਜ਼ ਇੱਕੀ ਹਜ਼ਾਰ ਰੁਪਏ ਫੀਸ ਰੱਖੀ ਹੋਈ ਹੈਗੀ।
ਅੱਛਾ ਬਾਈ।
ਹਾਂਜੀ, ਇਹ ਤਾਂ ਬਸ ਆਪਾਂ ਨੇ ਕੋਈ ਵੀ ਮੰਨ ਲਓ ਇੱਕ ਸ਼ੌਂਕ ਨੂੰ ਇਹ ਰੱਖਿਆ ਸੀਗਾ, ਕੋਈ ਐਜ਼ ਅ ਪ੍ਰੋਫੈਸ਼ਨ ਜਾਂ ਮੰਨ ਲਓ ਵੀ ਕਮਰਸ਼ੀਅਲ ਵੇ ਚ ਲਾ ਲਓ ਜਿਵੇਂ ਵੀ ਆਪਾਂ ਉਵੇਂ ਨਹੀਂ, ਇਹ ਤਾਂ ਬਸ ਇੱਕ ਸ਼ੌਂਕ ਨੂੰ, ਇਹ ਤਾਂ ਆਪਣੇ ਘਰ ਦਾ ਮੈਂਬਰ ਵਾਂਗੂ ਹੀ ਰੱਖਿਆ ਹੋਇਆਗਾ।
ਹਾਂ ਹਾਂ ਅਬਲਕ ਤਾਂ ਮੈਂ ਹੋਰ ਦੇਖਿਆ ਜਿਨ੍ਹਾਂ ਨੂੰ ਸ਼ੌਂਕ ਆ ਬਾਈ, ਉਹ ਅਬਲਕ ਦੀ ਹਰ ਇੱਕ ਦਾ ਆਪਦਾ ਆਪਦਾ, ਕਿਸੇ ਨੂੰ ਨੀਲੇ ਜਾਨਵਰ ਦਾ ਸ਼ੌਂਕ ਆ, ਕਿਸੇ ਨੂੰ ਕਮੈਦ ਦਾ, ਕਿਸੇ ਨੂੰ ਕਾਲੇ ਦਾ। ਤੇ ਅਬਲਕ ਦਾ ਜਿਨ੍ਹਾਂ ਨੂੰ ਟੇਸਟ ਆ ਉਹ ਬੰਦੇ ਦੂਰੋਂ ਖਿੱਚੇ ਆਉਂਦੇ ਆ ਹਨਾ, ਹਾਂ ਬਿਲਕੁਲ, ਇਹ ਹੈਗੀ।
ਦੂਰੋਂ ਖਿੱਚੇ ਆਉਂਦੇ। ਮੁਕਤਸਰ ਮੰਡੀ ਤੇ ਬਾਈ ਇਹਨੂੰ ਦੋ ਵਾਰੀ ਅਸੀਂ ਲੈ ਕੇ ਗਏ ਆਂਗੇ। ਬੰਦੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਹੜੇ ਅਬਲਕ ਦੇ ਆਸ਼ਿਕ ਨੇ, ਉਹ ਬਾਕੀ ਜਿੰਨਾ ਆਪਣੇ ਮੂਹਰੇ ਜਾਨਵਰ, ਘੱਟੋ ਘੱਟ ਆਪਣੇ ਕੋਲ ਅੱਠ ਦਸ ਜਾਨਵਰ ਉੱਥੇ ਡਿਸਪਲੇ ਲਾਏ ਹੁੰਦੇ ਹੈਗੇ, ਸਾਰੇ ਜਾਨਵਰ ਛੱਡ ਕੇ ਇਹਦੇ ਕੋਲ ਜਾ ਕੇ ਖੜਦੇ ਹੈਗੇ।
ਹੂੰ ਹੂੰ ਇਹ ਚੀਜ਼ ਦਾ ਫਰਕ ਆ ਬਈ, ਜਿਹਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ।
ਹਾਂਜੀ ਹਾਂ।
ਬਾਕੀ ਫੋਟੋ ਵੀਡੀਓਗ੍ਰਾਫੀ ਅਬਲਕ ਦੀ ਬਹੁਤ ਸੋਹਣੀ, ਕਿਉਂਕਿ ਡੱਬ ਬੜੇ ਸੋਹਣੇ ਲੱਗਦੇ ਆ ਬਈ ਅਬਲਕ ਦੇ ਜੀ।
ਬਈ ਅਸੀਂ ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਲੈਣ ਦਾ ਵੀ ਇਹਦੇ ਮਕਸਦ ਇਹੀ ਸੀਗਾ ਵੀ ਜਿਵੇਂ ਇਹਦੇ ਦੋਨੇ ਪਾਸੇ ਡਿਜ਼ਾਈਨ ਆਇਆ ਜਾਂ ਡੱਬ ਆਏ ਨੇ, ਵੀ ਜਿਵੇਂ ਹੈਂਡ ਪੇਂਟਿੰਗ ਵਾਲਾ ਹੀ ਕੰਮ।
ਹੂੰ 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 ਹਾਂਜੀ, ਹਾਂ ਬਿਲਕੁਲ ਬਾਈ। ਬਾਕੀ ਸਵਾਰੀ ਸਵੂਰੀ ਕਰਨ ਦੇ ਬਾਈ ਬੜਾ ਆਨੰਦ ਦਿੰਦਾ, ਸੋਹਣਾ ਲੱਗਦਾ ਸਵਾਰੀ ਵੇਲੇ ਵੀ ਘੋੜਾ।
ਸਵਾਰੀ ਵੀਰੇ ਇਹਦੇ ਤੇ ਉੱਦਾਂ ਵੀ ਘੋੜੇ ਦਾ ਸਟੈਮਿਨਾ ਵੀ ਬਹੁਤ ਹੈ, ਵੀ ਘੱਟੋ ਘੱਟ ਅਸੀਂ ਰੋਜ਼ ਦਸ ਪੰਦਰਾਂ ਕਿਲੋਮੀਟਰ ਇੱਕ ਦਿਨ ਛੱਡ ਕੇ ਘੋੜਾ ਪਰਵਾਹ ਹੀ ਨਹੀਂ ਮੰਨਦਾ।
ਹੂੰ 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 ਅੱਜ ਵੀ ਆਪਾਂ ਜਦੋਂ ਪਰਫਾਰਮ ਕਰਵਾਇਆ ਆਪਾਂ ਨੂੰ ਐ ਸੀ ਵੀ ਟਿਕ ਜੂ ਟਿਕ ਜੂ, ਪਰ ਟਿਕਿਆ ਨਹੀਂ।
ਕਰਾਇਆ ਹਾਂ, ਟਿਕ ਜੂ, ਨਹੀਂ ਟਿਕਦਾ, ਟਿਕਦਾ ਨਹੀਂ। ਹਾਂ, ਟਿਕਦਾ ਤਾਂ ਬਾਈ ਦਸ ਪੰਦਰਾਂ ਕਿਲੋਮੀਟਰ ਰਾਈਡ ਲਾ ਕੇ ਵੀ ਜਦ ਐਨ ਪੂਰਾ ਉਹ ਹੁੰਦਾ ਹੈਗਾ, ਟਿਕਦਾ ਤਾਂ ਇਹ ਫੇਰ ਵੀ ਨਹੀਂ ਹੈਗਾ।
ਹਾਂ ਬਿਲਕੁਲ ਬਾਈ। ਹੂੰ ਹੂੰ ਅੱਛਾ ਬਾਈ।
ਪਤਾ ਨਹੀਂ ਬਲੱਡ ਹੀ ਮੰਨ ਲਓ ਵੀ ਅਲੀਸ਼ਾਨ ਵਾਲਾ ਜਾਂ ਵੀ ਇਹਦੇ ਚ ਆਪਦੇ ਚ ਹੀ ਇੰਨਾ ਜ਼ਿਆਦਾ ਐਟੀਟਿਊਡ ਹੈਗਾ, ਆਪਦੇ ਆਪ ਨੂੰ ਜਿਵੇਂ ਵੀ ਸਾਰਾ ਟਾਈਮ ਤੜਤੇ ਰੱਖਦਾ।
ਹੂੰ ਹੂੰ ਹਾਂਜੀ। ਹੂੰ ਠੀਕ ਹੈ ਵੀਰੇ।
ਹਾਂਜੀ।
ਜਿਹੜਾ ਇੱਕ ਆਪਾਂ ਹੋਰ ਬੜਾ ਬਾਈ ਸੋਹਣਾ ਵਛੇਰਾ ਦੇਖਿਆ ਪੰਜ ਕਲਿਆਣ ਕਾਂਟੇ ਦਾ ਜੀ।
ਪੰਜ ਕਲਿਆਣ ਬਾਈ ਆਪਣੇ ਇਹਦਾ ਅਬਲਖ ਦਾ ਹੀ ਹੈ।
ਅੱਛਾ, ਅਬਲਕ ਦਾ ਹੀ ਆ ਉਹ।
ਹਾਂਜੀ ਹਾਂ, ਉਹ ਆਪਣੇ ਘਰੇ ਹੀ ਬਾਈ ਬਰੀਡ ਹੋਇਆ ਹੈਗਾ, ਉਮਰ ਹੋ ਗਈ ਹੋਊਗੀ ਉਹਦੀ ਸਵਾ ਛੇ ਤੋਂ ਸਾਢੇ ਕੁ ਛੇ ਮਹੀਨਿਆਂ ਦੀ।
ਠੀਕ ਹੈ ਠੀਕ ਆ। ਅੱਛਾ ਜੀ। ਅੱਛਾ ਬਾਈ।
ਤੇ ਉਹਦੀ ਮਾਂ ਬਾਈ ਵਨਰਾਜ ਘੋੜਾ ਸੀਗਾ ਜਿਹੜਾ ਅਲੀ ਬਾਬਾ ਲਾਈਨ ਚੋਂ, ਉਹਦੀ ਡਾਇਰੈਕਟ ਧੀ ਹੈ ਬਾਈ, ਆਪਣੇ ਕੋਲ ਹੀ ਹੈ, ਆਪਣੇ ਕੋਲ ਹੀ ਹੈ ਬਾਈ ਪੰਜ ਕਲਿਆਣੀ।
ਹਾਂਜੀ, ਉਹ ਵੀ ਆਪਣੇ ਕੋਲ ਹੀ ਆ ਬਾਈ। ਠੀਕ ਹੈ ਠੀਕ।
ਇਹ ਪੰਜ ਕਲਿਆਣ ਬਸ਼ੇਰਾ ਆਪਣੇ ਅਬਲਖ ਦਾ।
ਅੱਛਾ ਬਾਈ।
ਹਾਂਜੀ, ਜਿਹੜਾ ਕਾਲੇ ਕਾਂਟੇ ਦਾ ਬਾਈ, ਉਹ ਜਿਹੜਾ ਮੱਥੇ ਫੁੱਲ ਤਿੰਨ ਪੈਰ ਚਿੱਟੇ।
ਤਿੰਨ ਪੈਰ ਚਿੱਟਿਆਂ ਵਾਲਾ, ਉਹ ਦੋਹੇ ਆਪਾਂ ਇਕੱਠੇ ਰਿੰਗ 'ਚ ਛੱਡੇ ਹੋਏ ਸੀ ਉਹ।
ਹਾਂਜੀ, ਉਹ ਦੋਏ ਬਾਈ ਇਕੱਠੇ ਹੀ, ਹਾਂਜੀ, ਰਿੰਗ 'ਚ ਛੱਡੇ ਸੀ।
ਠੀਕ ਹੈ ਠੀਕ ਆ ਬਾਈ। ਤੇ ਉਹਦੇ ਉਹਦੀ ਮਾਂ ਕਿਹੜੀ ਆ ਬਾਈ ਜਿਹੜਾ?
ਕਾਲੇ ਕਾਂਟੇ ਵਾਲੀ ਵੀ ਮਾਂ ਬਾਈ ਆਪਣੇ ਕੋਲ ਹੀ ਹੈਗੀ, ਉਹ ਭਾਗੀਰਥ ਦੀ ਸੀਗੀ, ਭਾਗੀਰਥ ਵਨਰਾਜ ਦਾ ਆ ਗਿਆ ਬਾਈ।
ਠੀਕ ਹੈ ਜੀ।
ਤੇ ਉਹਦੀ ਇਹਦੀ ਕਾਂਟੇ ਵਾਲੇ ਦੀ ਮਾਂ ਦੀ ਜਿਹੜੀ ਮਾਂ ਸੀਗੀ, ਉਹ ਦੇਵ ਦਰਬਾਰ ਮੱਠ ਲਾਈਨ ਦਾ ਜਿਹੜਾ ਘੋੜਾ ਸੀ ਦੇਵਰਾਜ, ਉਹਦੀ ਧੀ ਸੀ ਬਾਈ।
ਹਾਂਜੀ ਹਾਂਜੀ, ਉਹਦੀ ਸੀ।
ਤੇ ਉਹ ਘੋੜੀ ਵੀ ਆਪਣੇ ਕੋਲ ਬਹੁਤ ਚੰਗੇ ਬੱਚੇ ਆਏ ਆ। ਇੱਕ ਇਹ ਤੋਂ ਕਾਂਟੇ ਵਾਲੇ ਤੋਂ ਬਿਨਾਂ ਆਪਣੇ ਕੋਲ ਦੇਵ ਦੀ ਬਸ਼ੇਰੀ ਹੈ ਉਹਦੀ, ਉਦੋਂ ਇੱਕ ਸੂਏ ਪਹਿਲਾਂ ਦੀ।
ਠੀਕ ਹੈ ਬਾਈ।
ਉਹ ਬਸ਼ੇਰੀ ਅਠਾਰਾਂ ਕੁ ਮਹੀਨਿਆਂ ਦੀ ਹੋਈ ਹੈਗੀ ਬਾਈ, ਬਾਟੋਂ ਬਾਹਰ ਹੈ ਇਸ ਵਕਤ।
ਠੀਕ ਹੈ ਜੀ। ਅੱਛਾ ਬਾਈ।
ਤੇ ਉਦੋਂ ਪਹਿਲਾਂ ਇੱਕ ਬੱਚੀ ਉਹਨੇ ਦਿੱਤੀ ਸੀ ਆਪਣੇ ਕੋਲੋਂ ਮੱਥੇ ਪੱਟੇ ਦੀ ਬਾਈ, ਉਹ ਗੁਜਰਾਤ ਤੇ ਆਪਣੇ ਸੱਜਣ ਮਿੱਤਰ ਲੈ ਗਏ ਸੀਗੇ, ਗੁਜਰਾਤ ਸੇਲ ਹੋ ਗਈ ਸੀ ਬਾਈ।
ਅੱਛਾ ਬਾਈ। ਹੂੰ ਹੂੰ ਜਿਹੜਾ ਕਾਂਟੇ ਵਾਲਾ ਬੱਚਾ ਬਾਈ, ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹਦੀ ਬਾਈ ਉਮਰ ਹੋ ਗਈ ਹੋਊਗੀ ਅਪਰੋਕਸੀਮੇਟਲੀ ਸਾਢੇ ਅੱਠ ਤੋਂ ਨੌ ਮਹੀਨਿਆਂ ਦੇ ਵਿੱਚ ਵਿੱਚ ਹੋ ਗਈ ਬਾਈ।
ਅੱਛਾ ਬਾਈ।
ਹਾਂਜੀ ਹਾਂ।
ਇਹ ਤੁਸੀਂ ਦੱਸਦੇ ਸੀ ਵੀ ਇਹ ਬੱਚੇ ਜਿਵੇਂ ਚਲੋ ਬਰੀਡਿੰਗ ਤੇ ਤੁਹਾਡਾ ਜ਼ਿਆਦਾ ਫੋਕਸ ਆ ਵੀ ਸੇਲ ਪਰਚੇਜ ਤੇ ਹੈ ਨਹੀਂ, ਪਰ ਬੱਚੇ ਕਿਵੇਂ ਨਾ ਕਿਵੇਂ ਵੀ ਆਪਾਂ ਚਲੋ ਸੇਲ ਕਰ ਦਿੰਦੇ ਹੁੰਦੇ ਵੀ ਜਿਵੇਂ ਜਿਵੇਂ ਸਟਾਕ ਆਪਣੇ ਕੋਲ ਹੋਈ ਜਾਂਦਾ ਜੀ।
ਹਾਂਜੀ ਬਾਈ, ਹਾਂਜੀ। ਬੱਚੇ ਬਾਈ ਜਿਵੇਂ ਤੁਸੀਂ ਕਿਹਾ ਵੀ ਬਰੀਡਿੰਗ ਦਾ ਕੰਮ ਹੈ, ਹੁਣ ਆਪਣੇ ਕੋਲ ਬੱਚੇ ਦੋ ਦੇਵ ਦੀਆਂ ਬੱਚੀਆਂ ਆ ਗਈਆਂ, ਪਟਵਾਰੀ ਦਾ ਬੱਚਾ ਪਿੱਛੇ, ਬੱਚੇ ਨਾਲ ਦੀ ਨਾਲ ਤਿਆਰ ਹੋਈ ਜਾਂਦੇ ਅੱਗੇ ਸ਼ੋਅ ਵਾਸਤੇ।
ਹੂੰ ਜੀ, ਤਿਆਰ ਹੋਈ ਜਾਂਦੇ ਆ।
ਚਲੋ ਕੋਈ ਸੱਜਣ ਮਿੱਤਰ ਆਪਣਾ ਖਾਸ ਹੋਊਗਾ, ਵਧੀਆ ਕੋਈ ਗੱਲਬਾਤ ਲੱਗੂਗੀ, ਆਪਾਂ ਕਾਂਟੇ ਵਾਲਾ ਬਸ਼ੇਰਾ ਤੇ ਦੂਜਾ ਆਪਣਾ ਰੁਸਤਮ ਵਾਲਾ ਬਸ਼ੇਰਾ ਜਿਹੜਾ ਪੰਜ ਕਲਿਆਣ, ਇਹਦਾ ਆਪਾਂ ਵਿਚਾਰ ਬਾਈ ਬਣਾ ਲਵਾਂਗੇ।
ਹੂੰ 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 ਪੰਜ ਕਲਿਆਣ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇੱਕ ਦੋ ਆਪਣੇ ਕੋਲ ਘੋੜੀਆਂ ਵੀ ਹੈਗੀਆਂ ਨੇ ਸੇਲ ਵਾਲੀ।
ਠੀਕ, ਘੋੜੀ ਇੱਕ ਆਪਾਂ ਬਾਈ ਬੜੀ ਸੋਹਣੀ ਨੀਲੀ ਦਿਖਾਈ ਹੈ ਜੀ।
ਹਾਂਜੀ ਬਾਈ, ਉਹ ਹੈਗੀ ਆ ਹਿਮਾਲਿਆ ਦੀ ਬਾਈ।
ਉਹ ਆਪਣੇ ਸੁਲਤਾਨ, ਪੰਜਾਬ ਸੁਲਤਾਨ ਤੋਂ ਹੀ ਸਵਾ ਕੁ ਸੱਤ ਮਹੀਨਿਆਂ ਦੀ ਬਾਈ ਗੱਭਣ ਹੈ, ਚੈੱਕ ਪਾਸ ਹੈ, ਸਾਰਾ ਕੁਛ ਹੈ, ਤੋਰੇ ਤੂਰੇ ਦੀ ਬਹੁਤ ਚੰਗੀ ਹੈ ਬਾਈ, ਗਾਰੰਟੀ ਨਾਲ ਹਿਮਾਲਿਆ ਦੀ ਹੈ ਜੀ।
ਅੱਛਾ ਜੀ। ਗੱਬਣ ਹੈ ਜੀ। ਠੀਕ ਹੈ ਬਾਈ। ਹੂੰ ਹੂੰ। ਅੱਛਾ ਬਾਈ। ਠੀਕ ਹੈ ਬਾਈ।
ਹਾਂਜੀ।
ਹਾਂ ਨਹੀਂ ਚਲੋ ਅਕਸਰ ਲੋਕ ਕਹਿੰਦੇ ਵੀ ਜਿਹੜੇ ਘੋੜੇ ਪੂਰੇ ਹੋ ਗਏ ਵੀ ਉਹਨਾਂ ਨੇ ਕਹਿ ਦਿੰਦੇ। ਇਹ ਬਰੀਡ ਕਿੱਥੇ ਹੋਈ ਆ ਪਤਾ ਕੁਛ ਆਪਾਂ ਨੂੰ ਬਾਈ?
ਨਹੀਂ, ਇਹ ਬਾਈ ਬਰੀਡ ਗੁਜਰਾਤ 'ਚ ਹੋਈ ਹੈ, ਅਦਿੱਤਿਆ ਸਟੱਡ ਫਾਰਮ ਕਰਕੇ ਬਾਈ ਸਟੇਬਲ ਦਾ ਨਾਮ ਹੈਗਾ ਫਾਰਮ ਦਾ, ਉੱਥੇ ਬਰੀਡ ਹੋਈ ਆ, ਉਹਨਾਂ ਤੋਂ ਹੀ ਆਪਾਂ ਡਾਇਰੈਕਟ ਖਰੀਦੀ ਸੀ ਬਾਈ।
ਹਾਂਜੀ। ਅੱਛਾ ਜੀ। ਜੀ।
ਕੋਈ ਵਪਾਰੀ ਵਾਲੀ ਗੱਲ ਨਹੀਂ, ਕੁਛ ਨਹੀਂ, ਯਾਨੀ ਗਾਰੰਟੀ ਨਾਲ ਆਪਾਂ ਕਹਿ ਕੇ ਦਵਾਂਗੇ ਵੀ ਹਿਮਾਲਿਆ ਦੀ ਹੈ ਬਾਈ।
ਹੂੰ ਹੂੰ ਹੂੰ। ਠੀਕ ਹੈ ਬਾਈ। ਠੀਕ ਆ ਬਾਈ।
ਹਾਂਜੀ।
ਤੇ ਮੈਂ ਤੁਹਾਨੂੰ ਨੋਟ ਕਰ ਲਿਓ, ਬੜੀ ਚੰਗੀ ਘੋੜੀ ਆ, ਤੋਰੇ ਤੂਰੇ ਦੀ ਬਾਈ ਕਹਿੰਦਾ ਵੀ ਬੜੀ ਸ਼ੁੱਧ ਆ ਉਹ। ਤੇ ਇੱਕ ਆਪਾਂ ਹੋਰ ਘੋੜੀ ਦੇਖੀ ਸੀ ਬਾਈ।
ਭਾਗੀਰਥ ਵਾਲੀ ਬਾਈ, ਉਹ ਬਾਈ ਕਾਂਟੇ ਵਾਲੇ ਦੀ ਮਾਂ ਗੀ, ਭਾਗੀਰਥ ਵਾਲੀ ਹੈ, ਉਹਨੂੰ ਵੀ ਘੋੜਾ ਸੁਲਤਾਨ ਬਾਈ ਛੱਡਿਆ ਹੋਇਆ, ਹਲੇ ਚੈੱਕ ਨਹੀਂ ਹੋਈ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਬਾਈ।
ਉਹ ਵੀ ਕੋਈ ਬਾਹਲੀ ਸੋਹਣੀ ਗੱਲ ਹੋਊਗੀ ਕੋਈ ਮਿੱਤਰ, ਉਹ ਵੀ ਬਾਈ ਬਰੀਡਿੰਗ ਵਾਸਤੇ ਤੇ ਤੋਰਨ ਤੂਰਨ ਨੂੰ ਘੋੜੀ ਬਹੁਤ ਨਜਾਇਜ਼ ਚੰਗੀ ਤੁਰਦੀ ਹੈਗੀ।
ਹਾਂ ਹੋਊਗੀ ਕੋਈ। ਠੀਕ ਹੈ ਬਾਈ। ਹੂੰ ਹੂੰ। ਠੀਕ ਹੈ ਬਾਈ।
ਬਾਕੀ ਬਰੀਡਿੰਗ ਵਾਲੀ ਤਾਂ ਬਾਈ ਆਪਣੇ ਕੋਲ ਘਰੇ ਤਿੰਨ ਬੱਚੇ ਆਏ ਨੇ, ਉਹਨੇ ਕੋਈ ਕਸਰ ਛੱਡੀ ਨਹੀਂ, ਰੜਕਾਂ ਹੀ ਕੱਢੀ।
ਹੂੰ ਹੂੰ। ਤਿੰਨ ਵਾਰ ਬੱਚੇ ਦੇ ਗਈ ਆਪਣੇ ਕੋਲ ਉਹ ਬਾਈ।
ਤਿੰਨ ਵਾਰੀ ਵੀਰੇ ਆਪਣੇ ਕੋਲ ਬੱਚੇ ਦਿੱਤੇ ਆ ਤੇ ਇੱਕ ਵਾਰੀ ਪਹਿਲਾਂ ਉਹਨੇ ਬੱਚਾ ਪਿੱਛੇ ਦਿੱਤਾ ਸੀ।
ਹੂੰ। ਅੱਛਾ ਜੀ, ਜਿੱਥੋਂ ਪਹਿਲਾਂ ਲਈ ਸੀ ਆਪਾਂ ਨੇ।
ਹਾਂਜੀ ਹਾਂ ਬਾਈ, ਤਕਰੀਬਨ ਉਹਦੀ ਸੱਤ ਅੱਠ ਸਾਲ ਦੀ ਉਮਰ ਹੋ ਗਈ ਹੋਊ ਬਾਈ।
ਠੀਕ ਹੈ ਬਾਈ। ਨਹੀਂ ਘੋੜੀਆਂ। ਅੱਛਾ ਬਾਈ।
ਹਾਂਜੀ।
ਤੇ ਆਪਣੇ ਕੋਲ ਮੈਂ ਬਾਕੀ ਵੀ ਸਟਾਕ ਚਲੋ ਆਪਾਂ ਵੀਡੀਓ 'ਚ ਨਹੀਂ ਦਿਖਾਇਆ, ਪ੍ਰਭਾਤ ਦੀ ਬੜੀ ਸੋਹਣੀ ਆ, ਬਹੁਤ ਬਰੀਕੀਆਂ ਦੇ ਵਿੱਚ ਆ ਬਾਈ ਘੋੜੀ।
ਹਾਂਜੀ ਬਾਈ, ਉਹ ਪ੍ਰਭਾਤ ਦੀ ਘੋੜੀ ਆਪਣੇ ਕੋਲੇ ਮੱਥੇ ਫੁੱਲ ਦੀ ਕਮੈਤ ਘੋੜੀ, ਇਹਦੀ ਬੱਚੀ ਪਿੱਛੇ ਜੇ ਪੂਰੀ ਹੋ ਗਈ ਸੀ ਆਪਣੇ ਅਬਲਖ ਉਹਦੇ ਤੋਂ ਹੀ, ਤਾਂ ਕਰਕੇ ਥੋੜ੍ਹੀ ਘੋੜੀ ਇਹ ਜਿਵੇਂ ਡਿਪਰੈਸ਼ਨ 'ਚ ਹੋ ਜਾਂਦਾ ਜਾਨਵਰ, ਛੋਟੀ ਸੀਗੀ ਬੱਚੀ, ਤਾਂ ਕਰਕੇ ਆਪਾਂ ਮੈਂ ਦਿਖਾਈ ਵੀ ਤਾਂ ਨਹੀਂ ਕਿ ਵੀ ਚਲੋ ਹਲੇ ਜਿਵੇਂ ਉਹਦੇ ਫੇਸ 'ਤੇ ਇੱਕ ਉਦਾਸੀ ਜੀ ਹਲੇ ਵੀ ਝਲਕਦੀ ਹੈ ਕਿਤੇ ਨਾ ਕਿਤੇ, ਪਰ ਬੱਚੀ 'ਚ ਉਹ ਘੋੜੀ 'ਚ ਆਪਣੀ 'ਚ ਬਰੀਡਿੰਗ ਵਾਲੀਆਂ ਗੱਲਾਂ ਅਤੇ ਆਪ ਬਰੀਕੀਆਂ ਉਹਦੇ 'ਚ ਜਿਹੜੀਆਂ ਅਸਲੀ ਪਿਓਰ ਮਾਰਵਾੜੀ 'ਚ ਹੋਣੀਆਂ ਚਾਹੀਦੀਆਂ ਨੇ ਬਾਈ, ਸਾਰੀਆਂ ਪਲੱਸ ਹੀ ਨੇਗੀਆਂ।
ਅੱਛਾ ਬਾਈ। ਹੂੰ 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 ਹੂੰ। ਹੂੰ ਹੂੰ। ਠੀਕ ਹੈ ਬਾਈ, ਹੁੰਦਾ ਬਾਈ। ਹੂੰ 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 ਹੂੰ। ਬਿਲਕੁਲ ਬਾਈ। ਹੂੰ। ਹਰਸਿਮਰਨ ਬਾਈ, ਜਿਵੇਂ ਤੁਸੀਂ ਅਬਰੋਡ ਰਹਿੰਦੇ ਹੋ ਹਨਾ, ਸਟੱਡੀ ਉੱਥੋਂ ਕੀਤੀ ਆ, ਤੇ ਫਿਰ ਘੋੜਿਆਂ ਦਾ ਚਲੋ ਇੱਕ ਦੋ ਤਾਂ ਘਰੇ ਕਹਿੰਦੇ ਨੇ ਵੀ ਸਾਂਭ ਲਿਓ, ਚਲੋ ਦਾਣਾ ਫੱਕਾ ਪਾ ਦਿੰਦੇ ਨੇ, ਫਿਰ ਜਦ ਬਾਹਰ ਚਲੇ ਜਾਂਦੇ ਹੋ ਫਿਰ ਪਰਿਵਾਰ ਇੰਨੇ ਜਾਨਵਰਾਂ ਨੂੰ ਕਿਵੇਂ ਸਾਥ ਦਿੰਦਾ ਫਿਰ ਪੂਰਾ?
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ। ਹਾਂਜੀ ਬਾਈ। ਬਾਈ ਐਂ ਸੀਗਾ, ਇੱਕ ਤਾਂ ਅਸੀਂ ਇਕੱਠ 'ਚ ਆ, ਮੇਰੇ ਚਾਚਾ ਜੀ ਹੋਣੀ ਸਾਥ ਦਿੰਦੇ ਆ ਪੂਰਾ।
ਅੱਛਾ, ਬਹੁਤ ਚੰਗੀ ਗੱਲ ਆ, ਜੁਆਇੰਟ ਫੈਮਿਲੀ ਆ ਵੀਰੇ ਤੁਹਾਡੀ।
ਜੁਆਇੰਟ ਫੈਮਿਲੀ ਆ ਬਾਈ। ਹਾਂਜੀ।
ਹਾਂਜੀ।
ਪਹਿਲਾਂ ਇੱਕ ਦੋ ਘੋੜੀਆਂ ਹੀ ਰੱਖਦੇ ਹੁੰਦੇ ਸੀ ਸ਼ੌਂਕ ਤੋਂ, ਜਿੱਦਾਂ ਮੈਂ ਮੰਨ ਲਓ ਵੀ ਅੱਠ ਨੌ ਕੁ ਸਾਲ ਦਾ ਸੀ ਉਦੋਂ ਦੇ ਆਪਾਂ ਘੋੜੀਆਂ ਰੱਖਦੇ ਹਾਂ, ਕਦੇ ਇੱਕ ਦੋ ਇੱਕ ਦੋ, ਫੇਰ ਬਸ ਪਿੱਛੇ ਜੇ ਐਂ ਲੱਗਿਆ ਵੀ ਹੁਣ ਤੁਹਾਨੂੰ ਪਤਾ ਇਹ ਸ਼ੌਂਕ ਇਹੋ ਜਿਹਾ ਹੈਗਾ, ਇਹ ਤਾਂ ਐਂ ਹੁੰਦਾ ਵੀ ਚਾਹੇ ਜਿੰਨੀਆਂ ਮਰਜ਼ੀ ਹੋਣ, ਇਹ ਬੰਦੇ ਦਾ ਮਨ ਭਰਦਾ ਨਹੀਂ ਹੈਗਾ।
ਅੱਛਾ। ਹੂੰ। ਹਾਂ ਹਾਂ ਹਾਂ। ਭਰਦਾ ਨਹੀਂ, ਵੱਧਦਾ ਜਾਂਦਾ ਸ਼ੌਕ ਬਾਈ।
ਹਾਂਜੀ ਹਾਂ। ਫੇਰ ਇੱਕ ਪਿੱਛੇ ਨੂੰ ਖਿੱਚ ਰਹਿੰਦੀ ਸੀ, ਜਦੋਂ ਵੀ ਮੈਨੂੰ ਸਕੂਲੋਂ ਛੁੱਟੀਆਂ ਹੋਣੀਆਂ ਜਾਂ ਕਾਲਜ 'ਚੋਂ ਛੁੱਟੀਆਂ ਹੋਣੀਆਂ ਬਾਈ, ਜਦ ਹੀ ਮੈਂ ਅੱਠ ਨੌ ਮਹੀਨਿਆਂ ਬਾਅਦ ਭੱਜੇ ਆਉਣਾ, ਦੋ ਤਿੰਨ ਮਹੀਨੇ ਉਰੇ ਲਾਉਣੇ, ਬਸ ਰਾਈਡਿੰਗ ਰੂਡਿੰਗ ਕਰਦੇ, ਕਿਤੇ ਘੁੰਮਣ ਫਿਰਨ ਵੀ ਨਾ ਜਾਣਾ, ਇਹਨਾਂ 'ਚ ਹੀ ਰਹਿਣਾ।
ਹੂੰ ਹੂੰ। ਅੱਛਾ ਬਾਈ। ਠੀਕ ਹੈ ਬਾਈ।
ਬਸ ਐਂ ਬਾਈ ਵੱਧਦੇ ਵੱਧਦੇ ਮਨ ਬਣਾ ਲਿਆ ਵੀ ਆਪਾਂ ਸਟੇਬਲ ਫਾਰਮ ਇੱਕ ਬੈਠਣ ਨੂੰ ਵੀ ਚਲੋ ਹੋ ਜਾਊਗਾ ਅਤੇ ਨਾਲੇ ਤੁਹਾਨੂੰ ਪਤਾ ਵੀ ਸ਼ੌਂਕ ਇਹ ਵੱਧਦਾ ਵੱਧਦਾ, ਬਸ ਐਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਟੱਡ ਫਾਰਮ ਬਣਾ ਕੇ ਬਾਈ ਕਲੈਕਸ਼ਨ ਚਲੋ ਮਹਾਰਾਜ ਦੀ ਕਿਰਪਾ ਨਾਲ ਸੋਹਣੀ ਹੋ ਗਈ।
ਹਾਂ ਹਾਂ, ਫਾਰਮ ਬਣ ਗਿਆ ਵਧੀਆ। ਹੂੰ ਹੂੰ। ਹੂੰ। ਸਹੀ ਗੱਲ। ਜੇ ਆਪਾਂ ਚੰਗੀ ਜ਼ਿੰਦਗੀ ਜਿਉਣੀ ਆ ਨਾ ਬਾਈ, ਸ਼ੌਂਕ ਹੋਣਾ ਬਹੁਤ ਜ਼ਰੂਰੀ ਹੈ, ਭਾਵੇਂ ਕਿਸੇ ਨੂੰ ਕਾਰਾਂ ਦਾ ਹੋਵੇ, ਭਾਵੇਂ ਡੌਗ ਦਾ ਹੋਵੇ, ਭਾਵੇਂ ਘੋੜਿਆਂ ਦਾ, ਭਾਵੇਂ ਨੂੰ ਮੱਝਾਂ ਗਾਵਾਂ ਦਾ, ਸ਼ੌਂਕ ਜ਼ਿੰਦਗੀ 'ਚ ਹੋਣਾ ਬਹੁਤ ਜ਼ਰੂਰੀ ਆ।
ਬਹੁਤ ਜ਼ਿਆਦਾ ਜ਼ਰੂਰੀ ਹੈ ਬਾਈ। ਹਾਂਜੀ, ਸਹੀ ਗੱਲ ਬਾਈ। ਸ਼ੌਂਕ ਹੈ ਬਾਈ ਤੁਹਾਨੂੰ ਖਿੱਚ ਖਿੱਚੀ ਫਿਰਿਆ ਜਾਂਦਾ, ਨਹੀਂ ਬੰਦੇ ਕੰਮ ਕਾਰ ਤਾਂ ਸਾਰੇ ਹੀ ਕਰਦੇ ਨੇਗੇ, ਸ਼ੌਂਕ ਨਾਲ ਜਾਣੀ ਆਏ ਆ ਵੀ ਜ਼ਿੰਦਗੀ ਜਿਉਣ ਦਾ ਇੱਕ ਸਵਾਦ ਵੱਖਰਾ।
ਹਾਂ ਹਾਂ, ਇੱਕ ਯਾਰ ਦੋਸਤ ਬਹੁਤ ਵਧੀਆ ਜੁੜ ਜਾਂਦੇ ਆ ਬਾਈ, ਹਨਾ?
ਬਹੁਤ ਵਧੀਆ ਵੀਰੇ ਸਰਕਲ ਬਣਦਾ ਹੈਗਾ। ਹਾਂਜੀ, ਹੁਣ ਆਹ ਬਾਈ ਹੋਣੀ ਲਾਡੀ ਵੀਰੇ ਹੋਣੀ ਸ਼ਾਹਪੁਰ ਪਿੰਡ ਤਾਂ ਨੇੜੇ ਹੀ ਹੈਗਾ, ਪਰ ਹੁਣ ਮਿਲੇ ਘੋੜਿਆਂ ਥਰੂ ਆਗੇ, ਨਹੀਂ ਕਿਸੇ ਨੂੰ ਕੀ ਪਤਾ, ਦੁਨੀਆ ਬਥੇਰੀ ਤੁਰੀ ਫਿਰਦੀ ਹੈ ਬਾਈ।
ਹਾਂ ਹਾਂ ਹਾਂ, ਘੋੜਿਆਂ ਤੋਂ ਸਹੀ ਗੱਲ ਆ ਬਾਈ, ਬਿਲਕੁਲ ਬਿਲਕੁਲ।
ਤੁਸੀਂ ਆਏ ਹੋਗੇ ਹੁਣ ਸਾਡੇ ਕੋਲ ਘੋੜਿਆਂ ਕਰਕੇ ਆਏ ਹੋ ਅੱਜ।
ਹਾਂ, ਘੋੜਿਆਂ ਕਰਕੇ ਆਇਆ ਬਾਈ। ਹਾਂ, ਕਿੰਨੇ ਟਾਈਮ ਦੀ ਹੋ ਗਈ ਬ్రో? ਸੋਲਾਂ। ਕੋਈ ਰਹੀ ਤਾਂ ਨਹੀਂ ਗੱਲਬਾਤ ਵੀਰੇ? ਲਓ ਜੀ, ਮੈਂ ਢੀਂਡਸਾ ਸਟੇਬਲਸ ਦੇ ਤੁਹਾਨੂੰ ਦੋ ਸਟੱਡ ਵੀ ਦਿਖਾਇਆ, ਬੜਾ ਖੂਬਸੂਰਤ ਵਛੇਰਾ ਦਿਖਾਇਆ, ਇਸ ਵਾਰ ਸ਼ੋਆਂ ਦੇ ਵਿੱਚ ਵੀ ਉਤਰਿਆ ਉਹ, ਤੇ ਇੱਕ ਅਬਲਕ ਘੋੜਾ। ਜਿਹੜੇ ਅਬਲਕ ਦੇ ਸ਼ੌਕੀਨ ਆ ਉਹ ਜ਼ਰੂਰ ਇਸ ਘੋੜੇ ਤੇ ਤੁਸੀਂ ਗੌਰ ਕਰਿਓ, ਕਿਉਂਕਿ ਬਲੱਡ ਲਾਈਨ ਬਹੁਤ ਚੰਗੀ ਆ ਰੁਸਤਮ ਦੀ। ਤੇ ਬਾਕੀ ਜਾਨਵਰ ਜਿਹੜੇ ਦੋ ਤੋਂ ਤਿੰਨ ਸੇਲ ਵੀ ਆ, ਇੱਕ ਕਾਂਟੇ ਦਾ ਵਛੇਰਾ ਬੜਾ ਸੋਹਣਾ, ਇੱਕ ਰੁਸਤਮ ਦੀ ਆ ਪ੍ਰੋਪਰ ਪੰਜ ਕਲਿਆਣ, ਤੇ ਦੋ ਘੋੜੀਆਂ ਨੇ ਜੀ। ਗੱਲਬਾਤ ਕਰ ਲਿਓ ਬਾਈ ਸਿਮਰਨ ਦਾ, ਮੈਂ ਨੰਬਰ ਵੀਡੀਓ 'ਚ ਦੇ ਦਿੱਤਾ। ਬਾਈ ਸਿਮਰਨ, ਬੜੇ ਚੰਗੇ ਜਾਨਵਰ ਨੇ ਤੁਹਾਡੇ ਕੋਲ, ਕੁਛ ਆਪਾਂ ਜੇ ਵੀਡੀਓ 'ਚ ਵੀ ਨਹੀਂ ਦਿਖਾਏ ਅਜੇ।
Thank you ਵੀਰੇ। ਹਾਂਜੀ ਬਾਈ, ਕੋਈ ਨਹੀਂ ਅਗਲੀ ਵਾਰੀ ਕਵਰ ਹੋ ਜਾਣਗੇ ਬਾਈ।
ਹਾਂ ਚਲੋ ਜਿੰਨੇ, ਹਾਂ, ਕਿਉਂਕਿ ਜਿੰਨਾ ਕੁ ਟਾਈਮ ਹੁੰਦਾ ਚਾਰ ਤੋਂ ਪੰਜ ਜਾਨਵਰ ਹੀ ਦਿਖਾ ਹੁੰਦੇ ਆ।
ਜਾਨਵਰ ਹੀ ਦਿਖਾਈ ਜਾਂਦੇ ਬਾਈ, ਜਾਨਵਰ ਆਪਣੇ ਕੋਲ ਚੌਦਾਂ ਪੰਦਰਾਂ ਹੈਗੇ ਆ ਸਾਰੇ, ਫਿਰ ਤੁਹਾਨੂੰ ਪਤਾ ਕਵਰ ਕਰਨੇ ਵੀ।
ਹਾਂ, ਪਟਵਾਰੀ ਵਾਲਾ ਬਛੇਰਾ ਬੜਾ ਚੰਗਾ ਤਿਆਰ ਹੋ ਰਿਹਾ ਇੱਕ ਬਾਈ।
ਪਟਵਾਰੀ ਵਾਲਾ, ਹਾਂਜੀ ਬਾਈ, ਅਗਲੇ ਸਾਲ ਚਲੋ ਮਹਾਰਾਜ ਕਰਨ ਕਿਰਪਾ ਸ਼ੋਆਂ 'ਚ ਉਤਰੂਗਾ।
ਹਾਂ ਹਾਂ, ਠੀਕ ਹੈ ਬਾਈ।
ਹਲੇ ਬਾਈ ਉਮਰ ਥੋੜ੍ਹੀ ਐਤਕੀ ਤਾਂ ਨਹੀਂ ਆਪਾਂ ਲਾਇਆ।
ਹਾਂ ਥੋੜ੍ਹੀ, ਹਾਂ ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਬਾਈ ਜੀ ਬਹੁਤ ਬਹੁਤ ਸਾਰੇ ਭਰਾਵਾਂ ਦਾ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਫਾਰਮ 'ਤੇ ਆਉਣ ਲਈ।
Thank you ਜੀ, thank you.